ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਜਿਹੜਾ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਆ, ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਬਲਾਊਜ਼, ਸਕੀਵੀ, ਤਾਂ ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾਵਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਬਣਾਈ ਵਿੱਚ ਵੀ ਜਿਹੜਾ ਇਹ ਡਿਜ਼ਾਈਨ ਆਪਣਾ ਬਹੁਤ ਹੀ ਜ਼ਿਆਦਾ ਆਸਾਨ ਹੈ। ਜੇਕਰ ਤੁਸੀਂ ਥੋੜਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਜਿਹੜਾ ਇਸ ਡਿਜ਼ਾਈਨ ਨੂੰ ਬਣਾ ਲਓਗੇ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਦਾ ਆਪਣਾ ਡਿਜ਼ਾਈਨ। ਇਹ 6 ਸਲਾਈਆਂ 'ਚ ਆਪਣਾ ਇਹ ਡਿਜ਼ਾਈਨ ਕੰਪਲੀਟ ਹੋ ਜਾਂਦਾ ਹੈ। 6 ਸਲਾਈਆਂ ਨੂੰ ਆਪਾਂ ਜਦੋਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ ਹੈ। ਇੱਥੇ ਮੈਂ 1, 2, 3, ਤਿੰਨ ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ, ਤਾਂ ਉੱਪਰ ਮੈਂ ਤੁਹਾਨੂੰ ਡਿਜ਼ਾਈਨ ਦੀਆਂ 6 ਸਲਾਈਆਂ ਕੰਪਲੀਟ ਕਰਕੇ ਦਿਖਾਉਂਗੀ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ ਤਾਂ ਆਪਾਂ 3 ਦੇ ਮਲਟੀਪਲ 2 ਕੁੰਡੇ ਵਾਧੂ ਲੈਣੇ ਆ, ਜਿਵੇਂ ਇਸ ਤਰ੍ਹਾਂ 3, 3, 3 ਤੇ ਲਾਸਟ ਤੇ ਆਪਾਂ 2 ਕੁੰਡੇ ਵਾਧੂ ਲੈ ਲਾਂਗੇ, ਤਾਂ ਜਿਹੜਾ ਆਪਣਾ ਇਹ ਡਿਜ਼ਾਈਨ ਸੈੱਟ ਹੋ ਜਾਂਦਾ ਹੈ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਬਈ ਮੈਂ ਤੁਹਾਡੇ ਵਾਸਤੇ ਜਿਹੜੇ ਸੌਖੇ ਸੌਖੇ ਤੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਵਾਂ, ਤਾਂ ਜੋ ਤੁਸੀਂ ਆਸਾਨੀ ਨਾਲ ਬਣਾ ਸਕੋ ਤੇ ਤੁਹਾਨੂੰ ਬਣਾਉਣ 'ਚ ਜਿਹੜੀ ਕੋਈ ਪਰੇਸ਼ਾਨੀ ਨਾ ਆਵੇ। ਅੱਜ ਦਾ ਜਿਹੜਾ ਆਪਣਾ ਡਿਜ਼ਾਈਨ ਹੈ ਇਹ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ ਤਾਂ ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ ਆਪਣੀ। ਜਿਵੇਂ ਮੈਂ ਇੱਥੇ ਬਾਰਡਰ ਦੇ ਤੌਰ ਤੇ 2 ਲਾਈਨਾਂ ਉਲਟੀਆਂ ਬਣਾਈਆਂ, ਉਸ ਤੋਂ ਬਾਅਦ 3 ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ। ਹੁਣ ਆਪਾਂ ਚੌਥੀ ਵਾਰ ਇੱਥੇ ਡਿਜ਼ਾਈਨ ਬਣਾਵਾਂਗੇ, ਤਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ। ਇੱਕ ਕੁੰਡਾ ਜਿਹੜਾ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਤਾਂ ਹੁਣ ਥ੍ਰੈਡ ਕਰਾਂਗੇ ਪਿੱਛੇ, ਸਾਰੀ ਸਿਲਾਈ ਆਪਾਂ ਸਿੱਧੀ ਬੁਣ ਕੇ ਕੰਪਲੀਟ ਕਰ ਲੈਣੀ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਜਿੰਨੇ ਵੀ ਕੁੰਡੇ ਆਪਾਂ ਲਏ ਹੋਣਗੇ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਇਸ ਤਰ੍ਹਾਂ ਕੰਪਲੀਟ ਕਰਾਂਗੇ, ਠੀਕ ਹੈ।
6 ਸਲਾਈਆਂ ਦਾ ਡਿਜ਼ਾਈਨ ਹੈ ਆਪਣਾ। ਇੱਕ ਸਿਲਾਈ ਆਪਾਂ ਕੰਪਲੀਟ ਕਰ ਲਈ। ਹੁਣ ਬਣਾਵਾਂਗੇ ਆਪਾਂ ਦੂਸਰੀ ਸਿਲਾਈ ਉਲਟ ਪਾਸੇ ਤੋਂ। ਇਹ ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਫਿਰ ਤੀਸਰੀ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਸਾਰੀ ਸਿੱਧੀ ਬਣਾਵਾਂਗੇ ਤੇ ਚੌਥੀ ਸਿਲਾਈ ਆਪਾਂ ਉਲਟ ਪਾਸੇ ਤੋਂ ਉਲਟੀ ਬਣਾਵਾਂਗੇ। ਇਸ ਤਰ੍ਹਾਂ ਜਿਹੜੀਆਂ ਚਾਰ ਸਿਲਾਈਆਂ ਆਪਣੀਆਂ ਤਾਂ ਸਿੰਪਲ ਹੀ ਹੁੰਦੀਆਂ, ਦੋ ਸਿੱਧੇ ਪਾਸੇ ਤੋਂ ਸਿੱਧੀਆਂ ਤੇ ਦੋ ਉਲਟ ਪਾਸੇ ਤੋਂ ਉਲਟੀਆਂ। ਪਹਿਲਾਂ ਮੈਂ ਬਣਾ ਕੇ ਕੰਪਲੀਟ ਕਰਦੀ ਹਾਂ। ਦੋ ਸਲਾਈਆਂ ਤਾਂ ਆਪਣੀਆਂ ਕੰਪਲੀਟ ਹੋ ਗਈਆਂ। ਦੋ ਸਲਾਈਆਂ ਮੈਂ ਇਸੇ ਤਰ੍ਹਾਂ ਕੰਪਲੀਟ ਕਰਦੀ ਹਾਂ, ਇੱਕ ਸਿੱਧੇ ਪਾਸੇ ਤੋਂ ਸਿੱਧੀ ਤੇ ਇੱਕ ਉਲਟ ਪਾਸੇ ਤੋਂ ਉਲਟੀ। ਫਿਰ ਪੰਜਵੀਂ ਸਿਲਾਈ ਤੇ ਆਪਣਾ ਜਿਹੜਾ ਡਿਜ਼ਾਈਨ ਹੈ ਉਹ ਬਣੂਗਾ। ਚਾਰ ਸਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਹੁਣ ਪੰਜਵੀਂ ਤੇ ਛੇਵੀਂ ਸਿਲਾਈ ਤੇ ਆਪਣਾ ਡਿਜ਼ਾਈਨ ਬਣੂਗਾ। ਵੈਸੇ ਆਪਣਾ 6 ਸਲਾਈਆਂ ਦਾ ਡਿਜ਼ਾਈਨ ਹੈ, ਪਰ ਜਿਹੜਾ ਚਾਰ ਸਲਾਈਆਂ ਵਿੱਚ ਤਾਂ ਸਿੰਪਲ ਹੀ, ਦੋ ਸਲਾਈਆਂ ਤੇ ਡਿਜ਼ਾਈਨ ਬਣਦਾ। ਹੁਣ ਚਾਰ ਸਲਾਈਆਂ ਆਪਣੀਆਂ ਬਣ ਗਈਆਂ, ਪੰਜਵੀਂ ਸਿਲਾਈ ਆਪਾਂ ਬਣਾਉਣੀ ਹੈ। ਪਹਿਲਾ ਕੁੰਡਾ ਜਿਹੜਾ ਕੰਨੀ ਵਾਲਾ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਇਸ ਤਰ੍ਹਾਂ ਮੈਂ ਇਹਨੂੰ ਉਤਾਰ ਲੈਣੀ। ਉਸ ਤੋਂ ਬਾਅਦ ਹੁਣ ਆਪਣਾ ਹੋਊਗਾ ਡਿਜ਼ਾਈਨ ਸ਼ੁਰੂ ਤਿੰਨ ਤਿੰਨ ਕੁੰਡਿਆਂ ਵਾਲਾ। ਥ੍ਰੈਡ ਕਰਾਂਗੇ ਅੱਗੇ। ਜਦੋਂ ਆਪਾਂ ਥ੍ਰੈਡ ਅੱਗੇ ਕਰਾਂਗੇ ਇਹ ਤਾਂ ਜਾਲੀ ਬਣ ਜਾਂਦੀ ਤੇ ਇੱਕ ਕੁੰਡਾ ਬਣ ਜਾਂਦਾ ਆਪਣਾ। ਹੁਣ ਜਿਹੜਾ ਇਹ ਦੋ ਕੁੰਡੇ ਆ, ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦਿਆਂਗੇ ਇਸ ਤਰ੍ਹਾਂ, ਤੇ ਇੱਕ ਕੁੰਡਾ ਬਣਾ ਦਿਆਂਗੇ ਆਪਾਂ ਸਿੰਪਲ ਸਿੱਧਾ। ਤਿੰਨ ਕੁੰਡੇ ਹੋ ਗਏ। ਇਹੀ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆਪਾਂ ਇਹ ਸਾਰੀ ਸਿਲਾਈ ਤੇ ਰਿਪੀਟ ਕਰਦੇ ਜਾਵਾਂਗੇ। ਫਿਰ ਉਸੇ ਤਰ੍ਹਾਂ ਥ੍ਰੈਡ ਅੱਗੇ ਕਰਾਂਗੇ ਤਾਂ ਇੱਕ ਕੁੰਡਾ ਬਣ ਜਾਂਦਾ। ਜਿਹੜਾ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਇੱਕ ਕੁੰਡਾ ਜਿਹੜਾ ਇੱਥੇ ਘਟਦਾ, ਇਹ ਕੁੰਡਾ ਆਪਣਾ ਪੂਰਾ ਹੋ ਜਾਂਦਾ। ਦੋ ਕੁੰਡਿਆਂ ਦਾ ਕੀਤਾ, ਪਿਛਲੀ ਸਾਈਡ ਤੇ ਇੱਕ ਕੁੰਡਾ ਤੇ ਇੱਕ ਕੁੰਡਾ ਬੁਣਾਂਗੇ ਸਿੰਪਲ ਸਿੱਧਾ। ਤਿੰਨ ਕੁੰਡੇ ਹੋ ਗਏ ਆਪਣੇ। ਫਿਰ ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਆਪਾਂ ਬਣਾਵਾਂਗੇ ਇੱਕ ਕੁੰਡਾ, ਇੱਕ ਕੁੰਡਾ ਸਿੰਪਲ ਸਿੱਧਾ। ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਆਪਾਂ ਬਣਾਵਾਂਗੇ ਪਿਛਲੀ ਸਾਈਡ ਤੋਂ ਇੱਕ ਸਿੱਧਾ ਕੁੰਡਾ ਇਸ ਤਰ੍ਹਾਂ, ਫਿਰ ਇੱਕ ਸਿੰਪਲ ਸਿੱਧਾ। ਫਿਰ ਥ੍ਰੈਡ ਅੱਗੇ ਕੀਤਾ, ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾਇਆ ਇਸ ਤਰ੍ਹਾਂ, ਇੱਕ ਕੁੰਡਾ ਸਿੰਪਲ ਸਿੱਧਾ। ਫਿਰ ਥ੍ਰੈਡ ਅੱਗੇ ਕੀਤਾ, ਦੋ ਕੁੰਡਿਆਂ ਦਾ ਇਸ ਤਰ੍ਹਾਂ ਆਪਾਂ ਇੱਕ ਕੁੰਡਾ ਬਣਾਤਾ, ਫਿਰ ਇੱਕ ਕੁੰਡਾ ਸਿੰਪਲ ਸਿੱਧਾ।
ਫਿਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਬਣਾਇਆ ਇੱਕ ਕੁੰਡਾ, ਫਿਰ ਇੱਕ ਕੁੰਡਾ ਸਿੰਪਲ ਸਿੱਧਾ। ਥ੍ਰੈਡ ਕੀਤਾ ਅੱਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਇਆ, ਫਿਰ ਇੱਕ ਕੁੰਡਾ ਸਿੱਧਾ। ਥ੍ਰੈਡ ਕੀਤਾ ਅੱਗੇ, ਫਿਰ ਦੋ ਕੁੰਡਿਆਂ ਦਾ ਬਣਾਇਆ ਆਪਾਂ ਇੱਕ ਕੁੰਡਾ, ਇੱਕ ਕੁੰਡਾ ਸਿੰਪਲ ਸਿੱਧਾ। ਹੁਣ ਆ ਗਏ ਆਪਾਂ ਲਾਸਟ ਤੇ। ਤਾਂ ਲਾਸਟ ਤੇ ਵੀ ਉਸੇ ਤਰ੍ਹਾਂ ਥ੍ਰੈਡ ਕੀਤਾ ਅੱਗੇ, ਦੋ ਕੁੰਡਿਆਂ ਦਾ ਬਣਾਇਆ ਇੱਕ ਕੁੰਡਾ ਪਿਛਲੀ ਸਾਈਡ ਤੇ ਇਸ ਤਰ੍ਹਾਂ, ਇੱਕ ਕੁੰਡਾ ਸਿੰਪਲ ਸਿੱਧਾ, ਕੰਨੀ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ ਕਿਉਂਕਿ ਆਪਣੀ ਸਿੱਧੀ ਸਿਲਾਈ ਹੈ ਇਸ ਤਰ੍ਹਾਂ। ਹੁਣ ਆਪਾਂ ਛੇਵੀਂ ਸਿਲਾਈ ਤੇ ਆ ਗਏ। ਛੇਵੀਂ ਤੇ ਲਾਸਟ ਸਿਲਾਈ ਡਿਜ਼ਾਈਨ ਦੀ। ਇੱਕ ਕੁੰਡਾ ਪਹਿਲਾਂ ਆਪਾਂ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਅੱਗੇ ਫੇਰ ਆਪਣਾ ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਚੱਲੂਗਾ। ਹੁਣ ਜਿਹੜੀ ਆਪਣੀ ਇਹ ਦੋ ਕੁੰਡੇ ਹੈ, ਥ੍ਰੈਡ ਆਪਾਂ ਅੱਗੇ ਰੱਖਣਾ ਇਸ ਤਰ੍ਹਾਂ, ਦੋ ਕੁੰਡਿਆਂ ਦਾ ਬਣਾਵਾਂਗੇ ਪਿਛਲੀ ਸਾਈਡ ਤੋਂ ਇੱਕ ਕੁੰਡਾ। ਪੰਜਵੀਂ ਸਿਲਾਈ ਦੀ ਤਰ੍ਹਾਂ ਹੀ ਆਪਣੀ ਛੇਵੀਂ ਸਿਲਾਈ ਬਣੂਗੀ। ਤੇ ਜਿਹੜਾ ਆਪਣਾ ਇਹ ਜਾਲੀ ਵਾਲਾ ਕੁੰਡਾ, ਇਹਨੂੰ ਆਪਾਂ ਬਣਾਵਾਂਗੇ ਸਿੱਧਾ। ਬਸ ਆਪਾਂ ਇਸ ਗੱਲ ਦਾ ਧਿਆਨ ਰੱਖਣਾ, ਜਿਹੜਾ ਆਪਣਾ ਜਾਲੀ ਵਾਲਾ ਕੁੰਡਾ ਹੋਊਗਾ ਇਹਨੂੰ ਆਪਾਂ ਸਿੰਪਲ ਸਿੱਧਾ ਬਣਾਉਣਾ, ਤੇ ਜਿਹੜੇ ਆਪਣੇ ਇਹ ਦੋ ਕੁੰਡੇ ਥ੍ਰੈਡ ਅੱਗੇ ਕਰਕੇ ਦੋ ਦਾ ਬਣਾਇਆ, ਉਸੇ ਤਰ੍ਹਾਂ ਪੰਜਵੀਂ ਸਿਲਾਈ ਦੀ ਤਰ੍ਹਾਂ ਇੱਕ ਕੁੰਡਾ ਪਿਛਲੀ ਸਾਈਡ ਤੋਂ ਜਿਹੜਾ ਆਪਣਾ ਜਾਲੀ ਵਾਲਾ ਇਹ ਬਣਾਇਆ ਸਿੱਧਾ। ਥ੍ਰੈਡ ਕੀਤਾ ਅੱਗੇ, ਜਿਹੜੇ ਆਪਣੇ ਇਹ ਦੋ ਕੁੰਡੇ ਆ ਪਿਛਲੀ ਸਾਈਡ ਤੋਂ ਬਣਾਇਆ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ, ਜਾਲੀ ਵਾਲਾ ਜਿਹੜਾ ਕੁੰਡਾ ਸਿੰਪਲ ਸਿੱਧਾ ਬਣਾਤਾ। ਥ੍ਰੈਡ ਕੀਤਾ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾਤਾ ਸਿੱਧਾ ਇਸ ਤਰ੍ਹਾਂ, ਜਾਲੀ ਵਾਲਾ ਕੁੰਡਾ ਬਣਾਤਾ ਸਿੱਧਾ। ਥ੍ਰੈਡ ਕੀਤਾ ਅੱਗੇ, ਦੋ ਕੁੰਡਿਆਂ ਦਾ ਇੱਕ, ਜਾਲੀ ਵਾਲਾ ਸਿੱਧਾ। ਫਿਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਬਣਾਇਆ ਇੱਕ ਕੁੰਡਾ ਪਿਛਲੀ ਸਾਈਡ ਤੋਂ, ਇੱਕ ਕੁੰਡਾ ਬਣਾਵਾਂਗੇ ਸਿੰਪਲ ਸਿੱਧਾ। ਥ੍ਰੈਡ ਕੀਤਾ ਅੱਗੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਜਾਲੀ ਵਾਲਾ ਬਣਾਵਾਂਗੇ ਸਿੱਧਾ। ਥ੍ਰੈਡ ਕੀਤਾ ਅੱਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਇਆ, ਇੱਕ ਕੁੰਡਾ ਜਿਹੜਾ ਸਿੱਧਾ। ਛੇਵੀਂ ਸਿਲਾਈ ਆਪਣੀ, ਪੰਜਵੀਂ ਤੇ ਛੇਵੀਂ ਸਿਲਾਈ ਸੇਮ ਬਣਦੀਆਂ ਦੋਨੇ ਸਿਲਾਈਆਂ। ਜਿਵੇਂ ਆਪਾਂ ਪੰਜਵੀਂ ਸਿਲਾਈ ਬਣਾਈ ਉਸੇ ਤਰ੍ਹਾਂ ਆਪਾਂ ਛੇਵੀਂ ਸਿਲਾਈ ਬਣਾ ਲੈਣੀ ਹੈ। ਜਾਲੀ ਵਾਲਾ ਕੁੰਡਾ ਆਪਾਂ ਸਿੱਧਾ ਬਣਾਉਣਾ, ਲਾਸਟ ਵਾਲਾ ਉਲਟੀ ਸਿਲਾਈ ਆ, ਉਲਟਾ ਬਣਾਵਾਂਗੇ। ਤਾਂ ਇਸ ਤਰ੍ਹਾਂ ਆਪਣੀਆਂ 6 ਸਿਲਾਈਆਂ ਜਦੋਂ ਆਪਾਂ ਬਾਰ-ਬਾਰ ਕੰਪਲੀਟ ਕਰਾਂਗੇ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤਾਂ ਇਸ ਤਰ੍ਹਾਂ ਡਿਜ਼ਾਈਨ ਬਣੂਗਾ ਆਪਣਾ। ਹੁਣ ਦੁਬਾਰਾ ਫੇਰ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਇਸੇ ਤਰ੍ਹਾਂ ਸ਼ੁਰੂ ਕਰਨੀ ਹੈ। ਇੱਕ ਸਿਲਾਈ ਸਿੱਧੀ, ਫਿਰ ਦੂਸਰੀ ਉਲਟੀ, ਤੀਸਰੀ ਸਿੱਧੀ, ਚੌਥੀ ਉਲਟੀ, ਪੰਜਵੀਂ ਤੇ ਛੇਵੀਂ ਸਿਲਾਈ ਤੇ ਡਿਜ਼ਾਈਨ ਬਣੂਗਾ, ਠੀਕ ਹੈ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।